ਹਾਂਜੀ।
ਰਾਸ਼ਿਦ ਨੂੰ ਘੱਟੋ ਘੱਟ ਕੇ 2 ਦਿਨ ਵਾਸਤੇ ਸੰਸਦ ਦੇ ਵਿੱਚ ਹਾਜ਼ਰੀ ਲਾਉਣ ਦਾ ਮੌਕਾ ਮਿਲ ਗਿਆ, ਤੇ ਪਹਿਲਾਂ ਉਹਦੇ ਬਾਰੇ ਜਾਣਕਾਰੀ ਦੇ ਦਿਓ, ਫਿਰ ਉਹਦੇ ਨਾਲ ਰਿਲੇਟ ਕਰਕੇ ਆਪਾਂ ਅੰਮ੍ਰਿਤਪਾਲ ਸਿੰਘ ਦੀ ਗੱਲ ਵੀ ਕਰਦੇ ਹਾਂ।
ਜੀ ਜੀ ਜੀ। ਦੇਖੋ, Engineer Rashid ਦੇ ਕੇਸ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ Engineer Rashid ਦਾ ਕੇਸ ਜਿਹੜਾ ਹੈ ਉਹ ਸਿੱਧਾ NIA ਨਾਲ ਜੁੜਿਆ ਵਾ, UAPA ਨਾਲ ਜੁੜਿਆ ਹੈ।
ਜੁੜੇ, ਬਿਲਕੁਲ। ਹੂੰ
ਅੰਮ੍ਰਿਤਪਾਲ ਸਿੰਘ ਵਾਲਾ ਕੇਸ ਬਿਲਕੁਲ ਜੁਦਾ ਹੈ।
ਹੂੰ
ਹੈ ਦੋਨੇ ਹੀ ਜੇ ਦੇਖੋਗੇ ਤਾਂ ਹਾਈ ਪ੍ਰੋਫਾਈਲ ਕੈਦੀ ਨੇ ਇਸ ਟਾਈਮ, ਦੋਨੇ ਹੀ MP ਨੇ।
ਕੈਦੀ ਨੇ ਜੀ, ਬਿਲਕੁਲ। UAPA ਵੀ ਦੋਨਾਂ ਤੇ ਹੀ।
ਨਹੀਂ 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 ਨਹੀਂ, ਇੱਕ ਤੇ UAPA ਹੈ, ਦੂਸਰੇ ਤੇ NSA ਹੈ।
ਜੀ।
ਜਿਹੜਾ UAPA ਹੁੰਦਾ ਉਹ ਹੁੰਦਾ ਅੱਤਵਾਦੀ ਵਿਰੋਧੀ ਗਤੀਵਿਧੀਆਂ ਵਾਲਾ।
ਹੂੰ
ਇਹਨਾਂ ਤੇ ਉਹ ਨਹੀਂ ਹੈ। ਇਹਨਾਂ ਤੇ ਇੱਕ ਜਿੱਦਾਂ ਕਹਿ ਲਓ, ਮੈਂ ਸਿੰਪਲੀ ਤੁਹਾਨੂੰ ਦੱਸ ਦਿੰਦਾ, ਛੋਟੇ ਹੁੰਦੇ ਤੁਸੀਂ ਕਿਤੇ ਪਿੰਡ ਦੇ ਵਿੱਚ ਸੁਣਿਆ ਹੋਵੇਗਾ ਕਿ ਫਲਾਣਿਆਂ ਦੀ 751 ਹੋ ਗਈ ਹੈ।
ਜੀ। ਹੂੰ
751 ਕੀ ਆ? ਕਿ ਦੋਵਾਂ ਧਿਰਾਂ ਨੂੰ ਮਤਲਬ ਕਿ ਕਲੰਦਰੇ ਭਰ ਕੇ ਉਹ ਬਾਉਂਡ ਕਰ ਦਿੰਦੇ ਆ ਕਿ ਲੜਨਾ ਨਹੀਂ ਹੈ ਬਾਹਰ ਜਾ ਕੇ।
ਹੂੰ ਜੀ।
ਇੱਕ ਤਰ੍ਹਾਂ ਨਾਲ ਅਗਾਊ ਰੋਕਥਾਮ ਹੈ ਉਸ ਚੀਜ਼ ਦੀ।
ਹੂੰ
ਇਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਦੇ ਲਿਹਾਜ਼ ਨਾਲ ਡਿਟੇਨ ਕੀਤਾ ਗਿਆ, ਕੋਈ ਸਜ਼ਾ ਨਹੀਂ ਸੁਣਾਈ ਗਈ, ਇਹ ਦੋਸ਼ੀ ਨਹੀਂ ਪਾਏ ਗਏ ਕਿ ਦੇਸ਼ ਧਰੋਹੀ ਨੇ ਜਾਂ ਕੁਝ ਵੀ ਐਸਾ ਵੈਸਾ ਕੁਝ ਨਹੀਂ ਹੈ।
ਜੀ। ਹੂੰ ਜੀ।
ਇਹਨਾਂ ਦਾ ਟ੍ਰਾਇਲ ਨਹੀਂ ਹੁੰਦਾ ਸਾਹਿਬ, ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕੋਈ ਟ੍ਰਾਇਲ ਨਹੀਂ ਚੱਲ ਰਿਹਾ।
ਹੂੰ ਜੀ।
ਇਹ ਇੱਕ ਤਰ੍ਹਾਂ ਨਾਲ ਇੱਕ ਪ੍ਰੀਵੈਂਟਿਵ ਐਕਸ਼ਨ ਹੈ ਨਾ ਜਿਹੜਾ ਸਰਕਾਰ ਦਾ, ਉਹਦੇ ਤਹਿਤ ਨੇ।
ਹੂੰ ਹੂੰ ਜੀ, ਬਿਲਕੁਲ।
ਸਮਝ ਗਏ ਤੁਸੀਂ? ਇਹ ਸਿੰਪਲ ਤਰੀਕਾ ਹੈ ਸਮਝਣ ਦਾ।
ਅਗਾਊਂ ਰੋਕਥਾਮ ਵਾਸਤੇ ਪੰਜਾਬੀ ਸ਼ਬਦ ਜੀ।
ਹਾਂਜੀ, ਅਗਾਊ ਰੋਕਥਾਮ ਵਾਸਤੇ ਇਹਨਾਂ ਨੂੰ ਉਹਨਾਂ ਨੇ ਹਿਰਾਸਤ 'ਚ ਲੈ ਰੱਖਿਆ।
ਹੂੰ
ਕੋਈ ਟ੍ਰਾਇਲ ਨਹੀਂ ਹੈ, ਕੋਈ ਦੋਸ਼ ਸਾਬਤ ਨਹੀਂ ਹੋਏ ਕਿ ਇਹਨਾਂ ਨੇ ਜੀ ਦੇਸ਼ ਦੇ ਖਿਲਾਫ ਕੋਈ ਯੁੱਧ ਛੇੜਿਆ ਸੀਗਾ ਵਗੈਰਾ ਵਗੈਰਾ।
ਜੀ। ਹੂੰ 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 ਜੀ।
ਹਾਂ, ਦੂਸਰੇ ਕੇਸ ਜਿਹੜੇ ਆ ਉਹ ਇਹਨਾਂ ਦੇ ਪੈਂਡਿੰਗ ਨੇ।
ਹੂੰ
ਠੀਕ ਹੈ ਜੀ, ਜਿਹੜੇ ਆਮ ਅਜਨਾਲਾ ਵਾਲਾ ਦੇਖਦੇ ਆ ਜਾਂ ਆਪਾਂ ਹੋਰ ਕੇਸ ਜਿਹੜੇ ਉਹ ਪੈਂਡਿੰਗ ਆ। ਤਾਂ ਗੱਲ ਇਹ ਸਮਝ ਆ ਗਈ ਸਰ। ਤਾਂ ਹੁਣ ਦੂਜੇ ਪਾਸੇ Engineer Rashid ਨੂੰ 2 ਦਿਨ ਦੀ ਪੈਰੋਲ ਹਾਈ ਕੋਰਟ ਨੇ ਦੇ ਦਿੱਤੀ।
ਜੀ। ਜੀ।
Engineer Rashid ਦੀ ਵੈਸੇ ਵੀ ਤੁਸੀਂ ਦੇਖੋਗੇ ਤੇ ਭਾਰਤੀ ਜਨਤਾ ਪਾਰਟੀ ਨਾਲ ਸੈਟਿੰਗ ਨਜ਼ਰ ਆ ਰਹੀ ਸੀ, ਕਿਉਂਕਿ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਰੋਲ ਅਦਾ ਕੀਤਾ ਗਿਆ, ਬਾਅਦ ਦੇ ਵਿੱਚ ਪਤਾ ਲੱਗ ਰਿਹਾ ਸੀਗਾ ਕਿ ਥੋੜੀ ਸੈਟਿੰਗ ਕਿਤੇ ਨਾ ਕਿਤੇ ਹੈ, ਜਾਂ ਕਹਿ ਲਓ ਕਿ ਜੋ ਮਰਜ਼ੀ ਹੈ, ਐਟ the and ਫਾਇਦਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੀ ਰਾਸ਼ਿਦ ਦੀ ਪਾਰਟੀ ਕਰ ਰਹੀ ਸੀਗੀ।
ਹੂੰ ਜੀ। ਹੂੰ ਹੂੰ ਜੀ।
ਠੀਕ ਹੈ ਜੀ, ਤਾਂ ਇਹਨਾਂ ਕੋ ਫਾਇਦਾ ਮਿਲ ਵੀ ਜਾਂਦਾ ਹੁੰਦਾ ਹੈ।
ਹਾਂ, ਉਹ ਇਹਦਾ ਫਾਇਦਾ ਵੀ ਉਹਨੂੰ ਕਿਤੇ ਮਿਲ ਗਿਆ, ਬਿਲਕੁਲ।
2 ਦਿਨ ਦਾ ਕੋਰਟ ਨੇ ਵਕਫਾ ਦਿੱਤਾ ਕਿ ਹਿਰਾਸਤੀ ਪੈਰੋਲ ਹੈ, ਵੀ ਹਿਰਾਸਤ 'ਚ ਲੈ ਕੇ ਜਾਓ ਤੇ ਉੱਥੇ ਜੋ ਅੰਦਰ, ਕਿਉਂਕਿ ਹੁਣ ਬਾਹਰੀ ਸੁਰੱਖਿਆ ਜਿਹੜੀ ਹੈ ਨਾ ਉਹ ਅੰਦਰ ਸਦਨ ਦੇ ਅੰਦਰ ਨਹੀਂ ਨਾ ਕੁਝ ਕੰਮ ਕਰ ਸਕਦੀ, ਵੀ ਜੋ ਸੈਕਟਰੀਏਟ ਹੈ ਉਹ ਦੇਖੇਗਾ ਕਿ ਇਹਨਾਂ ਨੂੰ ਸੁਰੱਖਿਆ ਉੱਥੇ ਕਿਸ ਤਰ੍ਹਾਂ ਦੀ ਦੇਣੀ ਹੈ।
ਹੂੰ ਜੀ। ਸਦਨ ਦੀ ਆਪਣੀ ਸਿਕਿਉਰਿਟੀ ਜਾਂ ਆਪਣਾ ਉਹਦਾ ਜੀ। ਜੀ।
ਯਾਨੀ 2 ਦਿਨ ਸ਼ਿਰਕਤ ਕਰੇਗਾ Engineer Rashid.
ਹੂੰ ਹੂੰ
ਹੁਣ ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ 'ਚ ਆ ਜਾਓ ਸਰ।
ਜੀ।
ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ 'ਚ ਜੋ ਅੱਜ ਮੈਨੂੰ ਜਾਣਨ ਨੂੰ ਮਿਲਿਆ, ਕਿਉਂਕਿ ਮੇਰੀ ਵੀ ਉਤਸੁਕਤਾ ਵੱਧ ਗਈ ਕਿ ਯਾਰ ਇਹ ਤਾਂ ਫਿਰ ਗਰਾਊਂਡ ਹੀ ਤਗੜਾ ਸੀਗਾ।
ਹੂੰ ਹੂੰ
ਤਾਂ ਫਿਰ ਇਹਨਾਂ ਦੇ ਕੁਝ ਖਾਸ ਬੰਦਿਆਂ ਨਾਲ ਗੱਲ ਕਰਨ ਤੇ ਜਿਹੜੀ ਗੱਲ ਸਾਹਮਣੇ ਆਈ ਕਿ ਇਹਨਾਂ ਵਾਲੀ ਪਟੀਸ਼ਨ, ਉਹ ਜਿਹੜੀ 26 ਜਨਵਰੀ ਵਾਲਾ ਰੌਲਾ ਪਿਆ, ਆਪਾਂ ਵੀ ਕਨਫਿਊਜ਼ ਹੋਏ।
ਜੀ। ਹੂੰ ਹੂੰ ਹਾਂ ਬਿਲਕੁਲ ਜੀ।
ਮੈਨੂੰ ਅੱਜ ਉਹ ਵੀ ਪਤਾ ਲੱਗਿਆ ਕਿ ਚੱਕਰ ਕੀ ਬਣਿਆ ਤਕਰੀਬਨ।
ਅੱਛਾ, ਕਲੀਅਰ ਹੋ ਗਈ ਉਹ ਗੱਲ। ਜੀ, ਚਲੋ।
ਉਹ ਕਹਿੰਦੇ ਉਹ ਪਟੀਸ਼ਨ ਤੇ ਲੱਗੀ ਹੋਈ ਨਹੀਂ ਹਾਈ ਕੋਰਟ 'ਚ,
ਅੱਛਾ, ਆਪਾਂ ਤੇ ਦੋ ਵਾਰੀ ਉਸ ਤੇ ਗੱਲ ਕੀਤੀ।
ਨਾ ਉਹਦਾ ਡਾਇਰੀ ਨੰਬਰ ਲੱਗਾ। ਮੈਂ ਦੱਸਦਾ, ਨਾ ਉਹਦਾ ਡਾਇਰੀ ਨੰਬਰ ਲੱਗਾ ਜੀ, ਨਾ ਉਹ ਕਹਿ ਲਓ ਕਿ ਸੁਣਵਾਈ ਤੇ ਲੱਗੀ।
ਹੂੰ। ਜੀ।
ਦਰਅਸਲ ਇਹਨਾਂ ਦੇ ਬਹੁਤ ਕਰੀਬੀ ਇੱਕ ਬੰਦੇ ਨੇ ਦੱਸਿਆ ਕਿ ਬਈ ਅਸੀਂ ਉਹ ਜਿਹੜੀ ਪਟੀਸ਼ਨ ਹਾਲੇ ਸੋਚ ਕੇ, ਮਤਲਬ ਕਿ ਜੋ ਸਰਕਾਰੀ ਵਕੀਲ ਹੁੰਦੇ ਆ ਉਹਦੇ ਦਫ਼ਤਰ ਜਮ੍ਹਾਂ ਕਰਵਾਈ ਸੀਗੀ ਕੱਚੀ ਪਟੀਸ਼ਨ, ਉੱਥੋਂ ਲੀਕ ਹੋ ਗਈ।
ਹੂੰ। ਜੀ। ਹੂੰ। ਉਹ ਅੱਛਾ, ਪਹਿਲਾਂ ਬਾਹਰ ਪਹਿਲਾਂ ਰੌਲਾ ਪੈ ਗਿਆ, ਅੰਦਰ ਤੱਕ ਪਹੁੰਚੀ ਨਹੀਂ।
ਹਾਂਜੀ, ਤਾਂ ਉਹ ਤੁਹਾਨੂੰ ਪਤਾ ਹੀ ਆ ਕਿ ਫਿਰ ਕਵਰ ਅਪ ਹੋਇਆ ਜਾਂ ਨਾ ਉਹਨਾਂ ਚੀਜ਼ਾਂ ਦਾ।
ਜੀ।
ਤਾਂ ਖੈਰ, ਤਾਂ ਉਹ ਕਹਿੰਦੇ ਜੀ ਕਿ ਦਰਅਸਲ ਕੀ ਹੈ ਕਿ Engineer Rashid ਜਿਹੜੇ ਆ ਉਹ ਟ੍ਰਾਇਲ 'ਚ ਨੇ, ਸਾਡਾ ਟ੍ਰਾਇਲ ਨਹੀਂ ਹੈ, ਅਸੀਂ ਹਿਰਾਸਤ 'ਚ ਆ, ਸੋ ਸਾਡਾ ਕੇਸ ਹੀ ਵੱਖਰਾ ਹੈ।
ਹੂੰ ਹੂੰ। ਹੂੰ। ਜੀ। ਹੂੰ। ਹਾਂ ਬਿਲਕੁਲ, ਦੋਨੋਂ ਚੀਜ਼ਾਂ ਡਿਫਰੈਂਟ ਹੋ ਗਈਆਂ।
ਹਾਂਜੀ, ਉਹਨਾਂ ਨੇ ਵੀ ਇਹੀ ਕਿਹਾ, ਡਿਫਾਈਨ ਕੀਤਾ ਇਹਨਾਂ ਦੇ ਜਿਹੜੇ ਲੀਗਲ ਟੀਮ ਵਾਲੇ ਸੀਗੇ।
ਜੀ। ਹੂੰ।
ਫਿਰ ਉਹਨਾਂ ਨੇ ਦੂਜੀ ਗੱਲ ਕਹੀ ਕਿ ਵੱਡੀ ਗੱਲ ਜਿਹੜੀ ਹੁਣ ਤੁਹਾਨੂੰ ਦੱਸਣ ਜਾ ਰਿਹਾ ਕਿ ਜਿਹੜੀ ਉਹ ਮੈਂਬਰਸ਼ਿਪ ਸੀ, ਫਿਰ ਸਵਾਲ ਇਹ ਪੈਦਾ ਹੋ ਗਿਆ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਦਾ ਕੀ ਬਣੇਗਾ।
ਜੀ। ਹੂੰ ਹੂੰ ਬਿਲਕੁਲ। ਕੀ ਬਣੇਗਾ? ਹੂੰ।
ਉਹਨਾਂ ਨੇ ਕਿਹਾ ਕਿ ਉਹ ਸਪੀਕਰ ਨੇ ਛੋਟ ਦੇ ਦਿੱਤੀ ਹੈ ਕਿ ਹੁਣ ਆਹ ਵੱਡੀ ਹੈ, ਹਾਂਜੀ ਆਹ ਵੱਡੀ ਗੱਲ ਹੈ ਕਿ 60 ਦਿਨ ਜਿਹੜੀ ਗੈਰ ਹਾਜ਼ਰੀ ਤੋਂ ਬਾਅਦ ਮੈਂਬਰਸ਼ਿਪ ਚਲੇ ਜਾਂਦੀ ਹੈ ਕਿਸੇ ਵੀ ਹਾਊਸ ਦੇ ਮੈਂਬਰ ਦੀ, ਅੰਮ੍ਰਿਤਪਾਲ ਸਿੰਘ ਦੀ ਉਹ ਮੈਂਬਰਸ਼ਿਪ ਬਚ ਗਈ ਆ।
ਕਿਆ ਬਾਤ, ਆਹ ਚੀਜ਼ ਵੀ ਨਹੀਂ ਸਾਹਮਣੇ ਆਈ ਸੀ ਬਿਲਕੁਲ। ਹੂੰ। ਜੀ। ਹੂੰ।
ਇਹ ਇਸ ਵੇਲੇ ਦੀ ਆਪਾਂ ਆਈ ਵਰਲਡ ਵਾਲਿਆਂ ਨੂੰ ਵੱਡੀ ਖਬਰ ਦੇ ਦਿੰਦੇ ਜੀ।
ਠੀਕ ਹੈ, ਇਹ ਇੱਕ ਚੰਗੀ ਖਬਰ ਵੀ ਕਹਿ ਸਕਦੇ ਹਾਂ ਤੇ ਵੱਡੀ ਖਬਰ ਵੀ ਕਹਿ ਸਕਦੇ ਹਾਂ, ਬਿਲਕੁਲ।
ਹਾਂਜੀ ਹਾਂਜੀ, ਆਹ ਹੈ ਜੀ ਸੂਰਤ ਹਾਲ ਹੈ ਜੀ।
ਜੀ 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 ਜੀ। ਮੁਕੱਦਰ ਸਿੰਘ ਜੀ ਕਹਿ ਰਹੇ ਕਿ Engineer Rashid ਨੂੰ ਜ਼ਮਾਨਤ ਉਦੋਂ ਮਿਲੀ ਜਦੋਂ ਜੰਮੂ ਕਸ਼ਮੀਰ ਵਿੱਚ ਇੱਕ ਖਾਸ ਵਰਗ ਦੀਆਂ ਕਹਿੰਦੇ ਵੋਟਾਂ ਵੰਡਣੀਆਂ ਸੀ। ਅੰਮ੍ਰਿਤਪਾਲ ਨੂੰ ਵੀ ਜ਼ਬਾਨ ਨੂੰ ਉਦੋਂ ਮਿਲੂਗੀ ਜਦੋਂ ਪੰਜਾਬ ਵਿੱਚ ਇੱਕ ਖਾਸ ਵਰਗ ਦੀਆਂ ਵੋਟਾਂ ਕਹਿੰਦੇ ਵੰਡਣੀਆਂ ਹੋਣਗੀਆਂ ਸ਼ਾਇਦ, ਪਰ ਇਹ ਇੱਕ ਵੱਖਰਾ ਸੰਦਰਭ ਹੋ ਸਕਦਾ।
ਦੇਖੋ ਬਈ, ਹੋ ਸਕਦਾ ਜੀ, ਪਰ ਉਹਦੇ ਵਿੱਚ ਇਹ ਹੈ ਕਿ ਗੱਲ ਇਹ ਆ ਕਿ ਕੁਝ ਸਹਿਮਤੀ ਬਣੇਗੀ ਤੇ ਤਦ ਹੈ ਨਾ, ਜੇ ਕੋਈ ਬੰਦਾ ਸਹਿਮਤ ਨਹੀਂ ਹੁੰਦਾ ਕਿਸੇ ਵੱਲੋਂ ਖੇਡਣ ਵਾਸਤੇ ਤਾਂ ਫਿਰ ਸ਼ਾਇਦ ਹੋ ਸਕਦਾ ਅੱਗੇ ਕੰਮ ਚੱਲੇ।
ਹੂੰ। ਜੀ ਜੀ। ਹੂੰ।
ਤਾਂ ਬਿਲਕੁਲ ਇਹ ਤੇ Engineer Rashid ਬਾਰੇ ਬਹੁਤ ਗੱਲਾਂ ਉੱਡੀਆਂ ਨੇ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਦਾ ਕਹਿੰਦੇ ਪਟੀਸ਼ਨ ਦਾ ਪਤਾ ਲੱਗ ਗਿਆ। ਨਿਰਮਲ ਸਿੰਘ ਜੀ, ਲਓ ਜੀ ਤੁਹਾਨੂੰ ਪਟੀਸ਼ਨ ਦਾ ਵੀ ਪਤਾ ਵੀ ਦੱਸਤਾ ਤੇ ਉਹਦੇ ਵਿੱਚ ਵਾਲੀ ਗੱਲ ਵੀ ਸਾਰੀ ਹੋ ਗਈ ਹੈ।
ਹਾਂਜੀ, ਸਾਰਾ ਕੁਝ ਦੱਸ ਦਿੱਤਾ ਤੁਹਾਨੂੰ ਖੋਲ ਕੇ।
ਖੈਰ।